ਸ਼ਾਹ ਮਰਦਾਨ ਅਲੀ, ਸ਼ਾਹ ਮਰਦਾਨ ਅਲੀ, ਸ਼ਾਹ ਮਰਦਾਨ, ਸ਼ਾਹ ਮਰਦਾਨ ਅਲੀ, ਸ਼ਾਹ ਮਰਦਾਨ।
ਸਭ ਸੰਗਤਾਂ ਨੂੰ ਮੇਰੇ ਵੱਲੋਂ ਜੈ ਦਾਤਿਆਂ ਦੀ, ਜੈ ਮੰਮੀ ਸ਼ੀਲਾ ਸਰਕਾਰ ਦੀ, ਜੈ ਮੇਰੇ ਬਾਬਾ ਜੀ ਦੀ। ਤੇ ਸਾਲਾਨਾ ਉਰਸ ਬਾਬਾ ਗੁਲਾਮੀ ਸ਼ਾਹ ਸਰਕਾਰ ਬੰਗਿਆਂ ਵਾਲੀ ਵੱਡੇ ਦਾਤਿਆਂ, ਗਿਆਰਾਂ ਤਰੀਕ ਨੂੰ ਝੰਡੇ ਚੱਦਰਾਂ ਦੀ ਰਸਮ ਆ ਔਰ ਬਾਰਾਂ ਤੇਰਾਂ ਦੀ ਮਹਿਫਲ ਆ, ਚੌਦਾਂ ਨੂੰ ਚੱਦਰ ਆ। ਇੱਕ ਦਿਨ ਮੇਰੀ ਮੰਮੀ ਸ਼ੀਲਾ ਜੀ ਦਾ ਮੇਲਾ ਆ। ਤੇਰਾਂ ਦਾ ਮੰਮੀ ਸ਼ੀਲਾ ਜੀ ਦੀ ਮਹਿਫਲ ਆ ਤੇ ਚੌਦਾਂ ਨੂੰ ਚੱਦਰ ਆ। ਸਭ ਸੰਗਤਾਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚਣਾ ਖੁਸ਼ ਹੋ ਕੇ ਦਰਬਾਰ ਦੇ ਉੱਤੇ। ਦਰਬਾਰ ਦਾਤਾ ਅਲੀ ਅਹਿਮਦ ਸਰਕਾਰ ਕਾਦਰੀ, ਦਰਬਾਰ ਸ਼ੀਲਾ ਮੰਮੀ ਸਰਕਾਰ ਸਾਬਰੀ ਤੇ ਮੈਂ ਮੌਜੂਦਾ ਗੱਦੀ ਨਸ਼ੀਨ ਸੋਨੀਆ ਮਹੰਤ ਸਾਬਰੀ। ਤੇ ਸਭ ਸੰਗਤਾਂ ਨੂੰ ਬੇਨਤੀ ਕਰਦੀ ਹਾਂ, ਹੁੰਮ ਹੁਮਾ ਕੇ ਮੇਲੇ ਦੇ ਵਿੱਚ ਪਹੁੰਚਣਾ ਔਰ ਦਾਤਿਆਂ ਦੀਆਂ ਮਿੱਠੀਆਂ ਮੁਰਾਦਾਂ ਪ੍ਰਾਪਤ ਕਰਨੀਆਂ ਤੇ ਦਾਤਿਆਂ ਦੀਆਂ ਰਹਿਮਤਾਂ ਲੈਣੀਆਂ, ਖੁਸ਼ੀਆਂ ਲੈਣੀਆਂ, ਤੰਦਰੁਸਤੀਆਂ ਲੈਣੀਆਂ। ਸਭ ਸੰਗਤਾਂ ਹੁੰਮ ਹੁਮਾ ਕੇ ਦੇਸ ਪਰਦੇਸ 'ਚ ਜਿੰਨੀਆਂ ਵੀ ਆ, ਇੱਧਰ ਆ, ਸਭ ਸੰਗਤਾਂ ਪਹੁੰਚਣਾ, ਖੁਸ਼ ਹੋ ਕੇ ਮੇਲੇ ਦੀ ਰੌਣਕ ਵਧਾਉਣੀ। ਸਾਰਿਆਂ ਨੂੰ ਜੈ ਦਾਤਿਆਂ ਦੀ, ਜੈ ਮੰਮੀ ਸ਼ੀਲਾ ਸਰਕਾਰ ਦੀ। ਜੀ ਐਮ ਕੇ ਲਾਈਵ YouTube ਤੇ ਚੱਲਣਾ ਆ, ਸਭ ਸੰਗਤਾਂ ਦੇਸ ਪਰਦੇਸ ਵਾਲੀਆਂ ਨੇ ਦੇਖਣਾ ਆ। ਬਹੁਤ ਵਧੀਆ ਚੈਨਲ ਆ, ਬਹੁਤ ਸੋਹਣਾ ਪ੍ਰੋਗਰਾਮ ਐਡ ਕਰਦੇ ਆ ਮੁੰਡੇ। ਰਾਜੀ ਰਹਿਣ, ਖੁਸ਼ ਰਹਿਣ, ਰੱਬ ਇਹਨਾਂ ਨੂੰ ਤੰਦਰੁਸਤੀ ਦੇ।
ਇਹ ਜਬਲੇ ਜਬਲੇ ਰੇ ਮਨਵਾ, ਜਬਲੇ ਜਬਲੇ ਰੇ ਮਨਵਾ, ਮਨਵਾ, ਜਬਲੇ ਜਬਲੇ ਰੇ ਮਨਵਾ, ਯਹੀ ਨਾਮ ਸੱਚਾ ਹੈ ਪਿਆਰੇ।